ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਦੇ ਵਿੱਚ ਅੱਜ ਇੱਕ ਵੱਡਾ ਧਮਾਕਾ ਹੋਇਆ ਸੀ, ਜਿਸ ਦੇ ਵਿੱਚ ਕੀ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਅੱਤਵਾਦੀ ਕਨੈਕਸ਼ਨ ਸਾਹਮਣੇ ਆਏ ਸੀ। ਆਖਿਰਕਾਰ ਉਹ ਸ਼ਖਸ ਕੌਣ ਸੀ ਜਿਸ ਨੇ ਕਿ ਉਹ ਜਗ੍ਹਾ ਦੇ ਉੱਤੇ ਪਹੁੰਚਿਆ ਸੀ? ਤੇ ਅਸੀਂ ਇਸ ਵੇਲੇ ਉਸ ਦੇ ਘਰ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ ਕਿ ਇਸ ਵੇਲੇ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਇਸ ਵੇਲੇ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਪੂਰੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤਾਂ ਉਸ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਨਿਤਿਨ ਅ, ਦਾ ਕਾਰ ਹੈ ਔਰ ਜਿਹੜਾ ਕਿ ਨਿਤਿਨ ਇਸ ਵੇਲੇ ਅ, ਜੋ ਕਿ ਅ, ਇਸ ਦੇ ਵਿੱਚ ਮਾਰਿਆ ਗਿਆ ਹੈ ਔਰ ਅਸੀਂ ਇਸ ਵੇਲੇ ਬਿਲਕੁਲ ਉਸਦੇ ਘਰ ਦੇ ਵਿੱਚ ਮੌਜੂਦ ਹਾਂ। ਤਾਂ ਤੁਸੀਂ ਵੇਖ ਸਕਦੇ ਹੋ, ਇੱਕ ਛੋਟਾ ਜਿਹਾ ਘਰ ਹੈ, ਮਹਿਜ ਇੱਕ ਆਟੋ ਡਰਾਈਵਰੀ ਦਾ ਕੰਮ ਕਰਦਾ ਸੀ, ਛੋਟੇ ਜਿਹੇ ਘਰ ਦੇ ਵਿੱਚ ਰਹਿੰਦਾ ਸੀ। ਅਸੀਂ ਉਸ ਘਰ ਦੇ ਵਿੱਚ ਮੌਜੂਦ ਹਾਂ, ਸਾਰੀ ਤਸਵੀਰਾਂ ਤੁਹਾਨੂੰ ਦੱਸ ਰਹੇ ਹਾਂ ਔਰ ਇਸ ਘਰ ਦੀ ਜੋ ਲੋਕੇਸ਼ਨ ਹੈ ਉਹ ਇਹ ਹੈਗੀ ਹੈ ਪੂਰੀ ਕਿ ਇਹ ਛੇਹਰਟੇ ਦਾ ਰਹਿਣ ਵਾਲਾ ਹੈ। ਤਾਂ ਪੁਲਿਸ ਦੇ ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਹੈ ਜੀ ਮਾਮਲਾ, ਕਿਉਂਕਿ ਜਿਹੜਾ ਕਾਫੀ ਸਨਸਨੀ ਕਿਉਂਕਿ ਪੁਲਿਸ ਕਾਫੀ ਇਹਦੇ ਵਿੱਚ ਕੰਮ ਕਰ ਰਹੀ ਸੀ?
ਵੀ ਸਾਨੂੰ ਇਨਪੁਟ ਹੀ ਆਈ ਹੈ ਵੀ ਜਿਹੜਾ ਡਿਸੀਜ਼ਡ ਹੈ ਉਹ ਅ, ਇਹਦਾ ਨਾਮ ਇੱਥੇ ਰਹਿੰਦਾ ਸੀ ਤੇ ਆਪਾਂ ਚੈੱਕ ਕਰ ਰਹੇ ਹਾਂ ਕੀ ਮਿਲਦਾ ਜੀ।
ਹੂੰ ਕੌਣ ਹੈ ਜੀ ਬੰਦਾ, ਕੀ ਕਰਦਾ ਕੀ ਹੈ?
ਇਹ ਕੋਈ ਨਿਤਿਨ ਨਾਮ ਦਾ ਲੜਕਾ ਹੈ ਤੇ ਬਾਕੀ ਇਹ ਡਿਟੇਲ ਪਤਾ ਨਹੀਂ ਲੱਗੀ ਜੀ, ਪਤਾ ਕਰ।
ਹੂੰ ਤੇ ਕੀ ਕਰਦਾ ਕੀ ਹੈ ਜੀ ਇਹ?
ਆਟੋ ਡਰਾਈਵਰ ਹੈ ਜੀ।
ਅੱਛਾ ਜੀ, ਆਟੋ ਡਰਾਈਵਰ ਹੈ।
ਹਾਂਜੀ
ਤੇ ਉੱਥੇ ਕਿਵੇਂ ਪਹੁੰਚਿਆ? ਆਟੋ 'ਚ ਗਿਆ ਸੀ, ਕੀ ਗਿਆ ਸੀ?
ਇਹ ਤਫਤੀਸ਼ ਦਾ ਪਾਰਟ ਹੈ ਜੀ, ਕੁਛ ਨਹੀਂ ਪਤਾ ਜੀ ਇਹਦੇ ਬਾਰੇ, ਉਹ ਸਪੈਕੂਲੇਸ਼ਨ ਹੀ ਹੋਣਗੀਆਂ ਸਾਰੀਆਂ ਤੇ ਜੇ ਆਪਾਂ ਤਫਤੀਸ਼ ਸਾਇੰਟੀਫਿਕ ਢੰਗ ਨਾਲ ਕਰ ਲਈਏ ਫੇਰ ਹੀ ਆਪਾਂ ਕੋਈ ਬੋਲ ਸਕਦੇ ਹਾਂ।
ਹੂੰ ਹੂੰ ਤੇ ਨਿਤਿਨ ਕਰਦਾ ਕੀ ਹੈ ਸਰ?
ਨਿਤਿਨ ਮੈਂ ਦੱਸਿਆ ਆਟੋ ਚਲਾਉਂਦਾ, ਆਟੋ ਚਲਾਉਂਦਾ।
ਆਟੋ। ਤੇ ਉਹਦੇ ਫਾਦਰ ਵੀ ਤੇ ਸਰ ਉੱਥੇ ਕਿਵੇਂ ਪਹੁੰਚ ਗਿਆ? ਕਿਉਂਕਿ ਸਵੇਰ ਦਾ ਟਾਈਮ ਹੈ, ਕਿਉਂਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਤੋਂ ਏਰੀਆ ਕਾਫੀ ਦੂਰ ਪੈਂਦਾ ਹੈ, ਤੇ ਉਹ ਉਹਨੂੰ ਕਿੰਨੇ ਗਾਈਡ ਕੀਤਾ, ਕਿਵੇਂ ਉੱਥੇ ਪਹੁੰਚਿਆ?
ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਜੇ ਸਾਨੂੰ ਕੁਛ ਬਿਲਕੁਲ ਕਲੀਅਰ ਹੀ ਨਹੀਂ ਹੈਗਾ ਜਿਹਦੇ ਬਸ ਇਹਨਾਂ ਨੇ ਆਇਡੈਂਟੀਫਾਈ ਕੀਤਾ, ਸਾਨੂੰ ਇਨਫੋਰਮੇਸ਼ਨ ਆਈ ਹੈ। ਮੈਂ ਇਲਾਕੇ ਦਾ ਐਸਐਚਓ, ਇਸ ਕਰਕੇ ਮੈਂ ਇੱਥੇ ਚੈੱਕ ਕਰਨ ਆ ਗਿਆ ਵੀ ਇਹਨਾਂ ਦਾ ਕੀ ਕਨੈਕਸ਼ਨ।
ਹੂੰ ਹਾਂ, ਤੇ ਕੁਝ ਇਨਪੁਟਸ ਮਿਲੇ ਨੇ ਜੀ ਕੁਝ ਕਿਹਦੇ ਕੋਲ ਕੋਲ
ਅਜੇ ਸਾਰਾ ਕੁਝ ਤਫਤੀਸ਼ ਦਾ ਪਾਰਟ ਹੈ ਜੀ, ਕੁਛ ਨਹੀਂ ਪਤਾ।
ਤਫਤੀਸ਼ ਦਾ ਪਾਰਟ ਹੈ। ਤੇ ਫਾਈਨੈਂਸ਼ੀਅਲ ਬੈਕਗ੍ਰਾਉਂਡ ਕਿੰਨਾ ਕੁ ਹੈ ਇਹਨਾਂ ਦਾ ਜੀ?
ਫਾਈਨੈਂਸ਼ੀਅਲੀ ਕਾਫੀ ਵੀਕ ਹੀ ਲੱਗ ਰਿਹਾ, ਉਹ ਵੀ ਰੈਂਟਡ ਘਰ ਹੈ ਜੀ।
ਹੂੰ ਹੂੰ ਰੈਂਟਡ ਘਰ ਹੈ। ਤਾਂ ਬਿਲਕੁਲ ਘਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਸ ਵੇਲੇ। ਤਾਂ ਅਸੀਂ ਇਸ ਵੇਲੇ ਬਿਲਕੁਲ ਮੌਕੇ ਤੇ ਮੌਜੂਦ ਹਾਂ। ਤਾਂ ਤੁਸੀਂ ਦੇਖੋ ਕਿ ਘਰ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ। ਇੱਕ ਛੋਟਾ ਜਿਹਾ ਘਰ ਹੈ ਔਰ ਆਟੋ ਦਾ ਕੰਮ ਕਰਦਾ ਹੈ ਔਰ ਅ, ਛੋਟਾ ਜਿਹਾ ਘਰ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਇਸ ਘਰ ਦੇ ਅੰਦਰ ਨਿਤਿਨ ਰਹਿੰਦਾ ਸੀ ਅਤੇ ਉਸ ਦਾ ਪਿਤਾ ਜਿਹੜਾ ਹੈ ਉਹ ਵੀ ਇਸ ਘਰ ਦੇ ਵਿੱਚ ਸੀ। ਤੇ ਫਿਲਹਾਲ ਪੁਲਿਸ ਵੱਲੋਂ ਤੁਸੀਂ ਦੇਖੋ ਕਿ ਪੂਰੀ ਜਿਹੜੀ ਹੈ ਘਰ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਪੂਰੇ ਘਰ ਨੂੰ ਖੰਗਾਲਣ ਦਾ ਕੰਮ ਕੀਤਾ ਜਾ ਰਿਹਾ ਹੈ ਕਿ ਆਖਿਰਕਾਰ ਇਸ ਸ਼ਖਸ ਕੋਲ ਕਿਵੇਂ ਇੱਥੇ ਪਹੁੰਚਿਆ। ਤਾਂ ਇਸ ਵੇਲੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਪੁਲਿਸ ਵੱਲੋਂ ਪੂਰੀ ਇਸ ਮਾਮਲੇ ਦੇ ਵਿੱਚ ਘੋਖ ਕੀਤੀ ਜਾ ਰਹੀ ਹੈ ਔਰ ਲਗਾਤਾਰ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਮੌਕੇ ਤੇ ਮੌਜੂਦ ਹਾਂ। ਪਰਿਵਾਰਕ ਮੈਂਬਰ ਵੀ ਨੇ ਇੱਥੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਰ ਘਰ ਤੁਸੀਂ ਦੇਖੋ, ਛੋਟਾ ਜਿਹਾ ਘਰ ਹੈ, ਉਸ ਦੇ ਬਾਹਰ ਅਸੀਂ ਖੜੇ ਹਾਂ, ਤਾਂ ਉੱਥੋਂ ਦੀ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ।
ਥੋੜ੍ਹੇ ਨਸ਼ੇ ਕਰਦਾ ਸੀ, ਉਹ ਦਵਾਈ ਖਾਣ ਗਿਆ ਸੀ।
ਪੁਲਿਸ ਇਸ ਮਾਮਲੇ 'ਚ ਬਿਲਕੁਲ ਕਨਫਰਮ ਹੈ। ਤਾਂ ਪਰ ਮੈਡਮ, ਡੈੱਡ ਬੋਡੀ ਤੇ ਤੁਹਾਡੀ ਸੀ ਨਾ ਬੰਦੇ ਦੀ?
ਤਾਂ ਬਿਲਕੁਲ ਤੁਸੀਂ ਦੇਖੋ ਕਿ ਡੈੱਡ ਬੋਡੀ ਦੀ ਵੀ ਤਸਦੀਕ ਹੋ ਚੁੱਕੀ ਹੈ। ਤਾਂ ਨਿਤਿਨ ਕੁਮਾਰ ਜਿਹੜਾ ਹੈ, ਆਟੋ ਜਿਹੜਾ ਹੈ ਉਸ ਦਾ ਆ, ਪਿਤਾ ਵੀ ਆਟੋ ਦਾ ਕੰਮ ਕਰਦੇ ਨੇ ਔਰ ਪੁੱਤ ਵੀ ਆਟੋ ਦਾ ਕੰਮ ਕਰਦਾ ਹੈ। ਇਸ ਸੰਘਣੀ ਗਲੀ 'ਚ ਰਹਿੰਦੇ ਨੇ ਤੇ ਆਟੋ ਇਹ ਆਟੋ ਹੈ ਉਸਦਾ, ਤੇ ਆਟੋ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ। ਇਸ ਆਟੋ ਨੂੰ ਡਰਾਈਵ ਕਰਦਾ ਸੀ ਔਰ ਇਹ ਆਟੋ ਬਾਪ ਬੇਟਾ ਦੋਵੇਂ ਚਲਾਉਂਦੇ ਸਨ ਔਰ ਦੋਨੋਂ ਬਾਪ ਬੇਟਾ ਇਸ ਆਟੋ ਨੂੰ ਚਲਾਉਂਦੇ ਸਨ। ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਇੱਥੋਂ ਆਟੋ ਚਲਾਉਂਦੇ ਸਨ, ਇੱਥੇ ਹੀ ਰਹਿੰਦੇ ਸੀ, ਰੈਂਟਲ ਹਾਊਸ ਦੇ ਵਿੱਚ ਰਹਿੰਦੇ ਸੀ ਔਰ ਆਟੋ ਦੇ ਬਾਹਰ ਉਸਨੇ ਆਪਣਾ ਨਾਮ ਵੀ ਲਿਖਿਆ ਹੈ। ਤੁਸੀਂ ਦੇਖੋ ਕਿ ਨਿਤਿਨ ਇਸ ਦੇ ਆਟੋ ਦੇ ਉੱਤੇ ਲਿਖਿਆ ਹੈ। ਭੈਣ ਜੀ, ਥੋੜ੍ਹਾ ਜਿਹਾ ਹੌਸਲਾ ਰੱਖੋ, ਗੱਲ ਦੱਸੋ ਕਿ ਆਖਿਰਕਾਰ ਉਹਨੂੰ ਕੋਈ ਫੋਨ ਆਉਂਦਾ ਸੀ ਕੋਈ ਕਿਸੇ ਬੰਦੇ ਦਾ, ਕਿਉਂਕਿ ਉੱਥੇ ਪਹੁੰਚਿਆ ਉਹ?
ਉਹਦੇ ਕੋਲ ਸਰ ਫੋਨ ਹੀ ਨਹੀਂ ਹੈਗਾ ਸੀ। ਉਹਦੇ ਕੋਲ ਕਦੀ ਉਹਨੇ ਫੋਨ ਦਾ ਸ਼ੌਂਕ ਰੱਖਿਆ ਹੀ ਨਹੀਂ ਸੀ। ਸਾਡੇ ਕੋਲ ਤਾਂ ਫੋਨ ਹੀ ਨਹੀਂ ਹੈਗਾ। ਮੇਰੇ ਮੰਮੀ ਪਾਪਾ ਵੀ ਆ, ਉਹਨਾਂ ਕੋਲ ਨਿੱਕੇ ਨਿੱਕੇ ਫੋਨ ਆ ਵਿਚਾਰਿਆਂ ਕੋਲ। ਫੋਨ ਵਾਲਾ ਉਹਦੇ ਕੋਲ ਸ਼ੌਂਕ ਹੀ ਨਹੀਂ ਸੀ ਕੋਈ ਕੋਈ ਸ਼ੌਂਕ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਫੋਨ ਦਾ ਕੋਈ ਸੌ ਲਗਾਤਾਰ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ। ਇਸ ਵੇਲੇ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ ਘਰ ਦੀਆਂ ਨੇ, ਤਾਂ ਘਰ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਇਸ ਘਰ ਦੇ ਵਿੱਚ ਨਿਤਿਨ ਜਿਹੜਾ ਨੌਜਵਾਨ ਰਹਿੰਦਾ ਸੀ ਤੇ ਇਹ ਛੋਟਾ ਇਸੇ ਘਰ 'ਚ ਸੀਗਾ ਉੱਥੇ, ਇਹ ਦੋ ਇਹ ਇੱਕ ਛੋਟਾ ਕਮਰਾ ਜਿਹੜਾ।
ਹਾਂਜੀ ਹਾਂਜੀ। ਹਾਂਜੀ, ਉੱਥੇ ਹੀ ਰਹਿੰਦੇ ਸੀ।
ਤਾਂ ਬਿਲਕੁਲ ਤੁਸੀਂ ਦੇਖੋ ਛੋਟਾ ਜਿਹਾ ਇੱਕ ਰੈਂਟਲ ਹਾਊਸ ਹੈ ਜਿਸ ਦੇ ਵਿੱਚ ਉਹ ਰਹਿੰਦਾ ਸੀ ਔਰ ਬਾਪ ਬੇਟਾ ਦੋਨੋਂ ਜਿਹੜੇ ਨੇ ਆਟੋ ਦਾ ਕੰਮ ਕਰਦੇ ਸੀ। ਤਾਂ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਇਸ ਵੇਲੇ ਮੌਕੇ ਤੇ ਮੌਜੂਦ ਹੈ। ਤਾਂ ਤੁਸੀਂ ਵੇਖੋ ਆਪਣੇ ਵੱਲੋਂ ਪੁਲਿਸ ਦੀ ਇਨਵੈਸਟੀਗੇਸ਼ਨ ਚੰਗੇ ਤਰੀਕੇ ਨਾਲ ਕੀਤੀ ਜਾ ਰਹੀ ਹੈ, ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਉਸ ਦਾ ਜਿਹੜਾ ਹੈ ਇਹ ਇਹ ਕੀ ਮਾਮਲਾ ਹੈ, ਕਿਸ ਤਰੀਕੇ ਨਾਲ ਉਹ ਉੱਥੇ ਪਹੁੰਚਿਆ, ਕਿਉਂਕਿ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਹੈ ਕਿ ਉੱਥੇ ਇਸ ਲੋਕੇਸ਼ਨ ਲੋਕੇਸ਼ਨ ਤੇ ਰਹਿੰਦਾ ਸੀ। ਔਰ ਦੂਸਰੀ ਗੱਲ ਹੈ ਕਿ ਪੁਲਿਸ ਵੱਲੋਂ ਇੱਥੇ ਸਾਰਾ ਘਰ ਖੰਗਾਲਿਆ ਜਾ ਰਿਹਾ ਇਸ ਵੇਲੇ। ਤੁਸੀਂ ਦੇਖੋ ਇੱਕ ਇੱਕ ਚੀਜ਼ ਬਾਹਰ ਕੱਢੀ ਜਾ ਰਹੀ ਹੈ ਔਰ ਇਸ ਦੇ ਵਿੱਚ ਦੇਖਿਆ ਜਾ ਰਿਹਾ ਕਿ ਉਹਦੇ ਕਿਸ ਤਰ੍ਹਾਂ, ਦੇਖੋ ਕਿ ਘਰਦਿਆਂ ਦਾ ਕਹਿਣਾ ਹੈ ਕਿ ਉਹ ਆਟੋ ਚਾਲਕ ਸੀ ਔਰ ਉਸਦੇ ਪਿਤਾ ਔਰ ਬੇਟਾ ਦੋਨੋਂ ਆਟੋ ਚਲਾਉਂਦੇ ਸਨ ਤਾਂ ਇਸ ਕਿਰਾਏ ਦੇ ਘਰ ਦੇ ਵਿੱਚ ਰਹਿੰਦੇ ਸਨ, ਪਰ ਆਖਿਰਕਾਰ ਉਹ ਉਹਨਾਂ ਦੇ ਸੰਪਰਕ 'ਚ ਕਿਵੇਂ ਆਇਆ ਇਸ ਦੀ ਤਸਦੀਕ ਹਾਲੇ ਪੁਲਿਸ ਵੀ ਨਹੀਂ ਕਰ ਸਕੀ। ਪੁਲਿਸ ਵੱਲੋਂ ਮਹਿਜ ਇੰਨਾ ਕਿਹਾ ਗਿਆ ਹੈ ਕਿ ਇਸ ਸਾਨੂੰ ਪਤਾ ਚੱਲਿਆ ਹੈ ਕਿ ਇੱਥੋਂ ਦਾ ਹੈ ਉਹ ਨੌਜਵਾਨ ਹੈ, ਉਸ ਦੀ ਪਛਾਣ ਹੋਈ ਹੈ। ਤਾਂ ਉਸ ਤੋਂ ਬਾਅਦ ਪੂਰੇ ਘਰ ਨੂੰ ਖੰਗਾਲਣ ਦਾ ਕੰਮ ਇਸ ਵੇਲੇ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ। ਮੌਕੇ ਦੀ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਇਸ ਵੇਲੇ ਤੁਸੀਂ Great Punjab TV ਤੇ ਵੇਖ ਰਹੇ ਹੋ ਕਿ ਇੱਕ ਤੰਗ ਗਲੀ ਹੈ, ਇੱਕ ਛੋਟੀ ਗਲੀ ਹੈ ਔਰ ਉਸ ਦੇ ਵਿੱਚ ਇੱਕ ਘਰ ਹੈ ਜਿਸ ਨੂੰ ਕਿ ਦੋ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਹੈ ਤੇ ਉਸ ਦੇ ਵਿੱਚ ਉਹ ਸ਼ਖਸ ਰਹਿੰਦਾ ਹੈ। ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ। ਤਾਂ ਫਿਲਹਾਲ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਪੁਲਿਸ ਕਹਿ ਰਹੀ ਹੈ ਕਿ ਇਸ ਮਾਮਲੇ 'ਚ ਜਲਦੀ ਖੁਲਾਸਾ ਕੀਤਾ ਜਾਏਗਾ। ਫਿਲਹਾਲ ਇੱਕ ਵਾਰ ਫਿਰ ਤੁਹਾਨੂੰ ਇਸ ਇਲਾਕੇ ਦੀ ਤਸਵੀਰ ਵੀ ਤੁਹਾਨੂੰ ਅਸੀਂ ਸਾਂਝੀ ਕਰਦੇ ਹਾਂ। ਬਿਲਕੁਲ ਤੁਸੀਂ ਦੇਖੋ ਇੱਕ ਰਿਹਾਇਸ਼ੀ ਇਲਾਕਾ ਹੈ, ਉੱਥੇ ਉਹ ਸ਼ਖਸ ਜਿਸ ਦਾ ਨਾਮ ਨਿਤਿਨ ਦੱਸਿਆ ਜਾ ਰਿਹਾ ਹੈ, ਤਾਂ ਉਹ ਇੱਥੇ ਰਹਿੰਦਾ ਸੀ, ਇਸ ਘਰ ਦੇ ਵਿੱਚ ਰਹਿੰਦਾ ਸੀ। ਤਾਂ ਉੱਥੇ ਨਿਤਿਨ ਜਦੋਂ ਗਿਆ, ਉਹ ਆਟੋ ਵੀ ਨਹੀਂ ਲੈ ਕੇ ਗਿਆ, ਉੱਥੇ ਕਿਵੇਂ ਪਹੁੰਚਿਆ? ਸਵਾਲ ਇਹ ਹੈ ਕਿ ਆਖਿਰਕਾਰ ਉਹਨੂੰ ਉੱਥੇ ਕੌਣ ਲੈ ਕੇ ਗਿਆ, ਕਿਵੇਂ ਉੱਥੇ ਪਹੁੰਚਿਆ? ਓਟ ਸੈਂਟਰ ਤੋਂ ਦਵਾਈ ਖਾਂਦਾ ਸੀ, ਇਸ ਤਰ੍ਹਾਂ ਦੀ ਗੱਲ ਵੀ ਦੱਸੀ ਜਾ ਰਹੀ ਹੈ। ਕਿਵੇਂ ਪਹੁੰਚਿਆ, ਕੌਣ ਲੋਕ ਸੀ, ਕਿਸ ਤਰ੍ਹਾਂ ਪਹੁੰਚਿਆ, ਇਹ ਸਾਰੇ ਸਵਾਲ ਖੜੇ ਹੋ ਰਹੇ ਨੇ। ਪਰ ਇਸ ਮਾਮਲੇ 'ਚ ਜਿਹੜੀ ਹੈ ਪਹਿਚਾਣ ਨੌਜਵਾਨ ਦੀ ਹੋ ਚੁੱਕੀ ਹੈ। ਨਿਤਿਨ ਨਾਮ ਦਾ ਨੌਜਵਾਨ ਹੈ ਜੋ ਕਿ ਉਸ ਜਗ੍ਹਾ ਤੇ ਪਹੁੰਚਿਆ ਸੀ, ਜਿਹੜਾ ਕਿ ਉਸ ਹਾਦਸੇ ਦਾ ਸ਼ਿਕਾਰ ਹੋਇਆ, ਉਸ ਦੁਨੀਆ 'ਚ ਨਹੀਂ ਹੈ। ਪਰ ਆਖਿਰਕਾਰ ਉਸ ਨੂੰ ਉੱਥੇ ਕਿੰਨੇ ਭੇਜਿਆ? ਓਟ ਸੈਂਟਰਾਂ ਤੋਂ ਦਵਾਈ ਲੈਂਦਾ ਸੀ, ਦਵਾਈ ਦਾ ਆਦੀ ਸੀ, ਨਸ਼ੇ ਦਾ ਵੀ ਦੱਸਿਆ ਆਦੀ ਸੀ, ਤਾਂ ਉਸ ਤੋਂ ਬਾਅਦ ਉੱਥੇ ਪਹੁੰਚਦਾ ਹੈ। ਤਾਂ ਇਹ ਸੂਰਤ ਹਾਲ ਇਸ ਵਾਰ ਇੱਕ ਵਾਰ ਫੇਰ ਤੁਹਾਨੂੰ ਘਰ ਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਔਰ ਅਪਡੇਟ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.